ਇੱਕ ਯੂਪੀ ਚੋਂ ਬੱਚਾ ਆ ਕੇ ਦਸ ਦੇ ਦਸ ਸਵਾਲਾਂ ਦੇ ਜਵਾਬ ਜ਼ੀਰੋ ਟਾਈਮਿੰਗ ਦੇ ਵਿੱਚ ਦੇ ਕੇ ਸਭ ਤੋਂ ਫਾਸਟ ਜਵਾਬ ਦੇਣ ਵਾਲਾ ਬੱਚਾ। ਕਿ ਘੱਟੋ ਘੱਟ ਆ ਸੱਤਰ ਅੱਸੀ ਬੱਚੇ ਅੰਮ੍ਰਿਤ ਛਕਣ ਲਈ ਤਿਆਰ ਹੋਏ ਨੇ। ਅੱਜ ਜੇ ਸਾਡੇ ਬੱਚੇ ਜਾਗ ਪਏ, ਸਾਡੀ ਕੌਮ ਦੇ ਬੱਚੇ, ਇਹ ਪਤਾ ਲੱਗ ਗਿਆ ਸਾਰਾਗੜ੍ਹੀ ਦੀ ਜੰਗ ਕਦੋਂ ਹੋਈ, ਕੀ ਹੋਇਆ ਸੀ, ਸਾਡਾ ਇਤਿਹਾਸ ਦੱਬਿਆ ਜਾਣਾ ਹੈ। ਅੱਜ ਵੱਡੇ ਵੱਡੇ ਪ੍ਰਚਾਰਕ ਇਸ ਬੱਚੇ ਨਾਲ ਫੋਟੋ ਖਿਚਾਉਣਗੇ, ਦੱਸ ਰਹੇ ਨੇ ਨਾ ਬੱਚੇ। ਧੁੱਪ ਨਾਲ ਚੱਲਣ ਵਾਲੀ ਘੜੀ ਕਿਹਨੇ ਬਣਾਈ ਸੀ?
ਲਹਿਣਾ ਸਿੰਘ ਮਜੀਠੀਏ ਨੇ।
ਵਿਰਸਾ ਹੈ। ਆਓ ਬਣੀਏ ਸੋ ਨਿਹਾਲ।
ਇਸ ਦਿਨ ਬਾਈ ਸਿੰਘਾਂ ਨੂੰ ਹਜ਼ਾਰਾਂ ਅਫਗਾਨੀ ਪਠਾਨਾਂ ਨੇ ਘੇਰ ਲਿਆ।
ਸਕੂਲ 'ਚ ਪੜਾਇਆ ਜਾਂਦਾ ਚੀਜ਼ਾਂ ਇਹ। ਸਾਰਾਗੜ੍ਹੀ ਦੀ ਜੰਗ ਐਡੀ ਵੱਡੀ ਜੰਗ ਵਿਦੇਸ਼ਾਂ 'ਚ ਪੜਾਈ ਜਾਂਦੀ ਹੈ, ਸਾਡੇ ਸਕੂਲਾਂ 'ਚ ਕਿਉਂ ਨਹੀਂ ਹੈਗੀ?